ਏ ਚਾਚੀ, ਇਸ ਤਰ੍ਹਾਂ ਨਾ ਕਰ, ਬਹਾਨਾ ਨਹੀਂ ਓ ਮੈਂ ਚੱਲਣ ਦੇਣਾ। ਇਹ ਮੈਂ ਦੱਸ ਦਿਆਂ, ਮੈਂ ਬੜਾ ਕੱਬੇ ਸੁਭਾਅ ਦਾ, ਮੈਂ ਕਿਹੜਾ ਸੰਨੀ ਦਿਓਲ, ਸੌਖਾ ਥੋੜ੍ਹਾ ਹੈ। ਅਸੀਂ ਚੱਲ ਕੇ ਘਰ ਆ ਗਏ ਆਂ, ਸਾਨੂੰ ਪਾਣੀ ਨਹੀਂ ਪੁੱਛਿਆ ਤੇ ਦੂਰੋਂ ਹੀ ਹੱਥ ਮਾਰੀ ਜਾਂਦੀ, ਨਹੀਂ ਆਉਣੇ, ਨਹੀਂ ਆਉਣੇ। ਸਾਨੂੰ ਜਾਣਦੀ ਏ। ਨੰਬਰ ਵੀ ਹੈਗਾ। ਮੈਂ ਵੀ ਕਿਤੇ ਬਿਮਾਰ ਪੈ ਸਕਦਾ, ਨਹੀਂ ਚੁੱਕਿਆ ਗਿਆ ਹੋਊਗਾ। ਹੁਣ ਮੈਂ ਟੈਲੀਫੋਨ ਦੇ ਲਾਗੇ ਤੇ ਸੁੱਤਾ ਨਹੀਂ। ਹੁਣ ਆਹ ਟੈਲੀਫੋਨ ਗੱਡੀ 'ਚ ਪਏ। ਚਾਚੀ, ਇਸ ਤਰ੍ਹਾਂ ਨਾ ਕਰ, ਬਹਾਨਾ ਨਹੀਂ ਓ ਮੈਂ ਚੱਲਣ ਦੇਣਾ। ਇਹ ਮੈਂ ਦੱਸ ਦਿਆਂ, ਮੈਂ ਬੜਾ ਕੱਬੇ ਸੁਭਾਅ ਦਾ, ਮੈਂ ਕਿਹੜਾ ਸੰਨੀ ਦਿਓਲ ਆਂ।
ਔਰ ਇੱਕ ਤੁਹਾਡੀ ਵੀਡੀਓ ਬੜੀ Viral ਹੋ ਰਹੀ ਹੈ।
ਚਾਚੀ ਵਾਲੀ?
ਚਾਚੀ ਵਾਲੀ, ਉਸ ਬਾਰੇ ਕੀ ਕਹੋਗੇ?
ਮੈਂ ਧੰਨਵਾਦ ਕਰਦਾ ਪਹਿਲਾਂ ਤੇ ਜਿਹੜੇ ਅੱਜ ਇਹਨਾਂ ਨੇ ਵੀਡੀਓ Viral ਕੀਤੀ ਆ। ਉਹ ਅੱਗੇ ਤੇ ਉਹ ਕਹਿੰਦੇ ਨਾ ਕਈ ਵਾਰੀ ਸਿੱਧੇ ਕੰਮ ਜਿਹੜੇ ਉਹਦੀ ਰਫ਼ਤਾਰ ਸਲੋ ਹੁੰਦੀ ਆ, ਤੇ ਜਦੋਂ ਕੋਈ ਪੁੱਠਾ ਬਣਾ ਕੇ ਸ਼ੋਅ ਕਰਦੇ ਆ ਤੇ ਉਹ ਜ਼ਿਆਦਾ ਚੱਲਣ ਲੱਗ ਪੈਂਦੀ। ਇਸੇ ਹਲਕੇ 'ਚ ਹਾਂ, ਸਾਡੇ ਵਰਕਰਾਂ ਨੂੰ ਧਮਕੀਆਂ ਬੜੀਆਂ ਦਿੱਤੀਆਂ ਜਾਂਦੀਆਂ। ਸਾਡੇ ਵਰਕਰਾਂ ਨੂੰ ਇਹ ਸਮਝਿਆ ਜਾਂਦਾ, ਹੱਲੇ ਵੀ ਵਿਰੋਧੀਆਂ ਨੂੰ ਇਹ ਲੱਗਦਾ ਅਸੀਂ ਸਰਕਾਰ 'ਚ ਤੁਰੇ ਫਿਰਦੇ ਹਾਂ। ਫਿਰ ਜਿੱਥੇ ਸਾਡੇ ਵਰਕਰਾਂ ਨੂੰ ਦਬਾਉਣ ਦੀ ਗੱਲ ਆਉਂਦੀ ਆ, ਫਿਰ ਉੱਥੇ ਆਪਣੇ ਪਰਿਵਾਰ ਦਾ ਨਾਂ ਲੈ ਕੇ ਦੱਸਣਾ ਪੈਂਦਾ ਵੀ ਪਰਵਾਹ ਨਹੀਂ ਕਰਨੀ, ਵੀ ਫਿਰ ਅਸੀਂ ਵੀ ਬੜੇ ਕੱਬੇ ਆ, ਜੇ ਕਿਤੇ ਸਾਡੇ ਬੰਦੇ ਨੂੰ ਤੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਸਾਡੇ ਤੋਂ ਬੁਰਾ ਕੋਈ ਨਹੀਂ।